ਆਦਾਬ, ਤਸਵੀਰਾਂ ਇਸ ਵੇਲੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਘੁਬਾਇਆ ਤੋਂ। ਦੱਸ ਦਈਏ ਕਿ ਲੋਕਤੰਤਰ ਦਾ ਸਭ ਤੋਂ ਵੱਡਾ ਪਰਵ ਸ਼ੁਰੂ ਹੋ ਚੁੱਕਿਆ ਹੈ। ਲੋਕਾਂ ਦੇ ਵੱਲੋਂ ਆਪਣੇ ਵੋਟ ਦੇ ਅਧਿਕਾਰ ਦੀ ਇਸਤੇਮਾਲ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਘੁਬਾਇਆ ਤੋਂ ਦਿਖਾ ਰਹੇ ਹਾਂ। ਅ, ਦੇਖਦੇ ਹਾਂ ਕਿਸ ਤਰ੍ਹਾਂ ਦਾ ਰੁਝਾਨ ਹੈਗਾ। ਦੱਸ ਦਈਏ ਕਿ ਤੜਕਸਾਰ ਤੋਂ ਹੀ ਅਮਨ ਅਮਾਨ ਦੇ ਨਾਲ ਪੋਲਿੰਗ ਜਿਹੜੀ ਹੈਗੀ ਆ ਉਹ ਸ਼ੁਰੂ ਹੋ ਚੁੱਕੀ ਆ ਔਰ ਇਸ ਸਮੇਂ ਲੋਕ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ, ਆਪਣੇ ਹੱਕ ਦਾ ਇਸਤੇਮਾਲ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਪਹੁੰਚੇ ਹੋਏ ਆ। ਦੱਸ ਦਈਏ ਕਿ ਮੌਸਮ ਵੀ ਅੱਜ ਜਿਹੜਾ ਹੈਗਾ ਉਹ ਅ, ਠੀਕ ਹੈ। ਤੜਕਸਾਰ ਬਰਸਾਤ ਹੋਈ ਹੈ, ਜਿਸ ਦੇ ਨਾਲ ਥੋੜਾ ਜਿਹਾ ਜਿਹੜਾ ਕਹਿ ਲਈਏ ਕਿ ਮੌਸਮ ਨੂੰ ਵੀ ਅ, ਫਰਕ ਪਿਆ ਹੈਗਾ। ਤਾਂ ਗੱਲਬਾਤ ਅ, ਲੋਕਾਂ ਨਾਲ ਵੀ ਕਰਾਂਗੇ, ਇਸ ਵਾਰ ਜਦੋਂ ਉਹ ਆਪਣਾ ਉਮੀਦਵਾਰ ਚੁਣਨ ਜਾ ਰਹੇ ਆ ਤਾਂ ਫਿਰ ਕਿਹੜੀ ਉਹ ਚੀਜ਼ ਹੈ ਜੋ ਦਿਮਾਗ ਦੇ
ਉਸ ਤੇ ਤੇ ਇੱਕ ਨਸ਼ਾ ਮੁਕਤ ਪੰਜਾਬ ਹੋਣਾ ਚਾਹੀਦਾ ਹੈ। ਹਾਂਜੀ।
ਹੂੰ ਤਾਂ ਲੱਗਦਾ ਨਹੀਂ ਇਹ ਮੁੱਦੇ ਐਤਕੀ ਗਾਇਬ ਜੇ ਰਹੇ ਨੇ, ਦਿਖਾਈ ਨਹੀਂ ਦਿੱਤੇ ਬਾਹਲੇ?
ਹਾਂਜੀ, ਚਲੋ ਕੋਈ ਨਹੀਂ, ਜਦੋਂ ਸਰਕਾਰਾਂ ਬਦਲਣਗੀਆਂ, ਕੋਈ ਸਿਸਟਮ ਬਣਨਗੇ ਤੇ ਕੋਈ ਨਾ ਕੋਈ ਹੱਲ ਹੋਣਗੇ ਹੀ।
ਹਾਂ, ਉਮੀਦ ਹੈਗੀ ਹੈ।
ਹਾਂ, ਉਮੀਦ ਹੈ।
ਜੀ ਭਾਜੀ, ਕੀ ਨਾਂ ਹੈ ਜੀ?
ਜੰਗੀਰ ਸਿੰਘ ਜੀ।
ਜਗੀਰ ਸਿੰਘ ਜੀ, ਅਹ ਕਿਹੜੀ ਚੀਜ਼ ਨੂੰ ਧਿਆਨ 'ਚ ਰੱਖ ਕੇ ਅੱਜ ਤੁਸੀਂ ਆਪਣੇ ਹੱਕ ਦਾ ਇਸਤੇਮਾਲ ਕਰਨ ਜਾ ਰਹੇ ਹੋ?
ਜਿਵੇਂ ਜੀ ਸਾਡੇ ਕੱਕਣ ਸਿੰਘ ਜੀ ਗੱਲ ਕਰ ਰਹੇ ਨੇ, ਨਸ਼ਾ ਮੁਕਤ ਹੈ। ਅਸੀਂ ਮੇਨ ਤਾਂ ਨਸ਼ਾ ਮੁਕਤ ਹੋਣਾ ਚਾਹੀਦਾ ਹੈ ਜੀ। ਗਲੀਆਂ ਨਾਲੀਆਂ ਤਾਂ ਬਣਦੀਆਂ ਹੀ ਰਹਿੰਦੀਆਂ ਨੇ। ਜਿਹੜਾ ਗਲੀਆਂ ਨਾਲੀ ਗਲੀਆਂ ਨਾਲੀਆਂ ਦਾ ਕੋਈ ਮੁੱਦਾ ਨਹੀਂ ਹੈਗਾ ਜੀ।
ਹੂੰ ਹੂੰ
ਸਿੱਖਿਆ ਦਾ ਪ੍ਰਬੰਧ ਚੰਗੇ ਹੋਣੇ ਚਾਹੀਦੇ ਨੇ, ਜਿੱਥੇ ਗਰੀਬ ਬੱਚਾ ਹਰ ਬੰਦਾ ਪੜ੍ਹ ਸਕੇ, ਸਕੂਲ ਵਧੀਆ ਹੋਣੇ ਚਾਹੀਦੇ ਨੇ ਤੇ ਜਿਹੜੀ ਸ- ਸਿਹਤ ਸਹੂਲਤ ਹੈ ਉਹ ਹੋਣੀ ਚਾਹੀਦੀ ਬਸ।
ਹੂੰ ਮੁੱਦੇ ਗਾਇਬ ਨਹੀਂ ਰਹੇ ਜਿਹੜੇ ਤੁਸੀਂ ਗੱਲ ਕਰ ਰਹੇ ਹੋ?
ਗੈ ਗੈਬ ਗੈਬ ਜੀ, ਗਾਇਬ ਰਹੇ ਨੇ।
ਹਨਾ, ਕਿਸੇ ਨੇ ਕੋਈ ਬਾਹਲੀ ਚਰਚਾ ਨਹੀਂ ਕੀਤੀ ਇਹਨਾਂ ਮੁੱਦਿਆਂ ਤੇ, ਹਨਾ?
ਨਹੀਂ ਕੀਤੀ ਚਰਚਾ ਜੀ।
ਕੀ ਕਾਰਨ ਮੰਨਦੇ ਹੋ?
ਪਤਾ ਨੀ ਲੋਕ ਡਰਦੇ ਨੇ, ਕੀ ਗੱਲ ਗੱਲ ਕਰਨ ਗਏ ਜੀ।
ਹੂੰ, ਡਰਦੇ ਆ ਲੋਕ ਗੱਲ।
ਡਰਦੇ ਆ ਲੋਕ ਜੀ।
ਹੂੰ ਤਾਂ ਬਿਲਕੁਲ ਹੋਰ ਵੀ ਲੋਕ ਹੈਗੇ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਜੀ ਬਾਈ ਜੀ, ਕੀ ਨਾਂ ਹੈ ਜੀ ਤੁਹਾਡਾ? ਜੀ ਸਰ, ਕੀ ਨਾਂ ਹੈ ਜੀ ਤੁਹਾਡਾ? ਬੋਲੋ ਯਾਰ, ਤੁਸੀਂ ਵੋਟ ਪੋਲ ਜਾਗਰੂਕ ਵੋਟਰ। ਹਾਂਜੀ ਬਾਬਾ ਜੀ।
ਸਾਨੂੰ ਗੱਲ ਆਂਦੀ ਨਹੀਂ, ਅਸੀਂ ਕਰੀਏ ਕੀ?
ਹਾਂ,
ਹੋਰ ਠੀਕ ਠਾਕ ਵਧੀਆ ਬਸ।
ਕਿਹੜੇ ਅਹ ਕਿਹੜੇ ਉਹ ਚੀਜ਼ਾਂ ਹੈਗੀਆਂ ਜਿਹੜੀਆਂ ਤੁਸੀਂ ਕਹਿੰਦੇ ਹੋ ਕਿ ਹੋਣੀਆਂ ਚਾਹੀਦੀਆਂ ਸਹੀ ਤਰੀਕੇ ਦੇ ਨਾਲ?
ਸਾਨੂੰ ਤਾਂ ਬਸ ਫੁਲਕੇ ਸਵੇਰੇ ਸ਼ਾਮ ਮਿਲਣੇ ਚਾਹੀਦੇ, ਹੋਰ ਸਾਨੂੰ ਕੋਈ ਨਹੀਂ ਚਾਹੀਦਾ।
ਰੋਜੀ ਰੋਟੀ।
ਹਾਂ, ਰੋਟੀ ਰੋਟੀ ਮਿਲਣੀ ਚਾਹੀਦੀ ਬਸ, ਹੋਰ।
ਅੱਛਾ, ਜੇਕਰ ਗੱਲ ਕਰ ਲਈਏ ਬੇਰੁਜ਼ਗਾਰੀ, ਮਹਿੰਗਾਈ, ਇਹ ਇਹ ਐਤਕੀ ਮੁੱਦੇ ਤੁਹਾਨੂੰ ਲੱਗਦਾ ਨਹੀਂ ਗਾਇਬ ਰਹੇ ਆ?
ਹਾਂ, ਮਹਿੰਗਾਈ ਥੋੜੀ, ਹਾਂ, ਮਹਿੰਗਾਈ ਟੁੱਟ ਜਾਵੇ ਨਾ, ਬੜਾ ਫਰਕ ਪੈ ਜਾਣਾ। ਤੇ ਮਹਿੰਗਾਈ ਬੜੀ, ਗਰੀਬ ਨੂੰ ਤਾਂ ਉਹ ਤਾਂ ਉੱਠਣ ਨਹੀਂ ਦਿੰਦੀ ਨਾ।
ਹੂੰ ਹੂੰ ਗਰੀਬ ਨੂੰ ਤਾਂ ਨਹੀਂ ਉੱਠਣ ਦਿੰਦੇ।
ਬਿਲਕੁਲ ਸਹੀ ਸਹੀ ਹੈ।
ਹੂੰ ਬਿਲਕੁਲ। ਜੀ ਭਾਜੀ, ਕੀ ਸੋਚ ਕੇ ਅ, ਇਸ ਵਾਰੀ ਤੁਸੀਂ ਆਪਣੀ ਵੋਟ ਜਿਹੜੀ ਆ ਉਸ ਦਾ ਇਸਤੇਮਾਲ ਕਰੋਗੇ?
ਮਹਿੰਗਾਈ ਘਟਣੀ ਚਾਹੀਦੀ ਹੈ, ਬੇਰੁਜ਼ਗਾਰੀ।
ਹੂੰ ਬੇਰੁਜ਼ਗਾਰੀ ਅਤੇ ਮਹਿੰਗਾਈ, ਇਹ ਮੁੱਦੇ ਤਾਂ ਕਿਸੇ ਲੀਡਰ ਦੇ ਮੂੰਹੋਂ ਸੁਣੇ ਹੀ ਨਹੀਂ ਐਤਕੀ, ਹਨਾ?
ਇਹ ਸੁਣਿਆ ਨਹੀਂ, ਪਰ ਮਹਿੰਗਾਈ ਬਹੁਤ ਜ਼ਿਆਦਾ।
ਮਹਿੰਗਾਈ ਬਹੁਤ ਜ਼ਿਆਦਾ,
ਗਰੀਬ ਬੰਦਾ ਕਿੰਨਾ ਕੁ ਕਮਾਵੇ, ਕਿੱਥੋਂ ਖਾਵੇ?
ਕਿੱਥੋਂ ਖਾਵੇ ਜੀ। ਬਿਲਕੁਲ ਬਿਲਕੁਲ। ਤਾਂ ਬਿਲਕੁਲ ਮਹਿੰਗਾਈ ਅਤੇ ਬੇਰੁਜ਼ਗਾਰੀ ਜਿਹੜੀ ਹੈ ਉਸ ਨੂੰ ਲੈ ਕੇ, ਹਾਲਾਂਕਿ ਮਹਿੰਗਾਈ, ਬੇਰੁਜ਼ਗਾਰੀ ਇਹ ਮੁੱਦੇ ਜਿਹੜੇ ਹੈ ਇਸ ਵਾਰੀ ਗਾਇਬ ਰਹੇ ਹੈ, ਇਹਨਾਂ ਦੇ ਉੱਤੇ ਕੋਈ ਬਹੁਤੀ ਚਰਚਾ ਜਿਹੜੀ ਹੈ ਉਹ ਹੁੰਦੀ ਹੋਈ ਦਿਖਾਈ ਨਹੀਂ ਦਿੱਤੀ, ਪਰ ਫਿਰ ਵੀ ਵੋਟਰ ਜਿਹੜਾ ਹੈਗਾ ਉਹ ਇਹਨਾਂ ਮੁੱਦਿਆਂ ਨੂੰ ਲੈ ਕੇ।
ਹੱਕ ਦਾ ਇਸਤੇਮਾਲ ਕਰਨ ਜਾ ਰਿਹਾ ਹੈ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਘੁਬਾਇਆ ਤੋਂ ਦਿਖਾਈਆਂ ਹੈ। ਅ, ਇਸ ਤੋਂ ਬਾਅਦ ਅੱਗੇ ਫਿਰ ਅ, ਜਿਹੜਾ ਹੈਗਾ ਅਪਡੇਟ ਹੋਵਾਂਗਾ। ਇਹ ਇੱਕ ਜ਼ਰੂਰੀ ਅ, ਜਿਹੜੀ ਗੱਲ ਕਰਨੀ ਹੈ ਤੁਹਾਡੇ ਨਾਲ, ਉਹ ਇਹ ਹੈ ਕਿ ਤੁਸੀਂ ਜਾਗਰੂਕ ਹੋਵੋ, ਇੱਕ ਜ਼ਿੰਮੇਵਾਰ ਵੋਟਰ ਬਣੋ, ਇੱਕ ਜ਼ਿੰਮੇਵਾਰ ਨਾਗਰਿਕ ਬਣੋ, ਆਪਣੀ ਵੋਟ ਪੋਲ ਕਰੋ ਅਤੇ ਨੰਬਰ ਤੇ ਸੈਲਫੀ ਜਿਹੜੇ ਸਾਡੇ ਨੰਬਰ ਤੇ ਤੁਸੀਂ ਆਪਣੀ ਵੋਟ ਪੋਲ ਕਰਨ ਤੋਂ ਬਾਅਦ ਸੈਲਫੀ ਭੇਜੋ। ਅਸੀਂ ਤੁਹਾਡੀ ਸੈਲਫੀ ਜਿਹੜੀ ਹੈਗੀ ਆ ਉਸ ਨੂੰ ਅਪਲੋਡ ਕਰਾਂਗੇ ਅਤੇ ਜਿਹਦੇ ਸਭ ਤੋਂ ਜ਼ਿਆਦਾ ਲਾਈਕ ਕਮੈਂਟ ਹੋਣਗੇ ਉਸ ਨੂੰ ਇੱਕ ਇਨਾਮ ਵੀ ਜਿਹੜਾ ਹੈਗਾ ਉਹ ਦਿੱਤਾ ਜਾਏਗਾ। ਤਾਂ ਦੇਖਦੇ ਰਹੋ JALALABAD ONLINE।